ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਰੁਝਾਨ ਪਹਿਲੀ ਵਾਰ ਇਹ ਦੇ ਰਹੇ ਹੈ। ਪੰਜਾਬ ਦੇ ਵਿੱਚ ਲੋਕਾਂ ਦਾ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਉਤਸ਼ਾਹ ਜਿਹੜਾ ਹੈ, ਉਹ ਡੇ ਬਾਏ ਡੇ ਬਹੁਤ ਅੱਗੇ ਵਧ ਰਿਹਾ ਹੈ। ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਵੀਹ ਸੌ ਚੌਵੀ ਤੇ ਜੋ ਡਾਇਲ ਕਰਾਂਗੇ ਤਾਂ ਬਕਾਇਦਾ ਉਹ 'ਤੇ ਤੁਹਾਨੂੰ ਇੱਕ ਆਨਲਾਈਨ ਫਾਰਮ ਆ ਜਾਣਾ ਹੈ। ਆਨਲਾਈਨ ਫਾਰਮ ਦੇ ਉੱਪਰ ਆਪਾਂ ਉਹਨੂੰ ਜਦੋਂ ਭਰਾਂਗੇ, ਉਹਦੇ 'ਚ ਆਪਣਾ ਪੂਰਾ ਵੇਰਵਾ ਪਾਇਆ ਜਾਣਾ। ਵੇਰਵਾ ਪਾਉਣ ਤੋਂ ਬਾਅਦ ਹੀ ਅਸੀਂ ਕਲਿੱਕ ਕਰਾਂਗੇ ਤਾਂ ਸਾਡੀ ਮੈਂਬਰਸ਼ਿਪ ਕੰਪਲੀਟ ਹੋਣੀ ਹੈ। ਪਿਛਲੇ ਸਮੇਂ 'ਚ ਸਾਡੀ ਜਿਹੜੀ ਭਰਤੀ ਸੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ, ਉਹ ਤਕਰੀਬਨ ਤੇਈ ਤੋਂ ਚੌਵੀ ਲੱਖ ਦੇ ਵਿੱਚ ਸੀ। ਸਾਨੂੰ ਦੇਸ਼ ਪਹਿਲਾਂ ਤੇ ਦੇਸ਼ ਦੇ ਪ੍ਰਤੀ ਸਾਡੇ ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਭਾਰਤੀ ਜਨਤਾ ਪਾਰਟੀ ਨਾਲ ਜੁੜ ਕੇ ਆਪਣੀ ਰਾਸ਼ਟਰੀਅਤਾ ਦੇ ਕੰਮ ਪਾਸੇ ਪਹਿਲਾਂ ਦੇਖਣਾ ਚਾਹੀਦਾ। ਇਹ ਮੇਰੀ ਆਪਦੀ ਸੋਚ। ਮੇਰਾ ਖਿਆਲ ਹੈ ਭਗਵੰਤ ਮਾਨ ਜੀ ਟਾਈਮ ਬਾਅਦ ਚੋਂ ਕਿਸੇ ਤੋਂ ਮੰਗਦੇ ਹੈ, ਉਹਨਾਂ ਦੇ ਮੰਤਰੀ ਸਾਹਿਬਾਨ ਟਾਈਮ ਬਾਅਦ ਚੋਂ ਕਿਸੇ ਤੋਂ ਮੰਗਦੇ ਹੈ, ਉਸ ਤੋਂ ਪਹਿਲਾਂ ਟਾਈਮ ਦਿੰਦੇ ਆ, ਬੁਲਾਉਂਦੇ ਆ। ਇਹ ਜਾਣ ਉੱਥੇ ਗੱਲ ਕਰਨ, ਜੇ ਨਾ ਹੋਵੇ ਤਾਂ ਸਾਨੂੰ ਦੱਸਣ, ਅਸੀਂ ਨਾਲ ਚੱਲਾਂਗੇ ਅਸੀਂ ਉਹਨਾਂ। ਜੇਕਰ ਚੰਗਾ ਵਕੀਲ ਹੋਏਗਾ, ਕੰਮ ਤਾਂ ਤਾਂ ਕੇਸ ਤਾਂ ਤਾਂ ਹੀ ਲੜਿਆ ਜਾਂਦਾ, ਤੇ ਜੇ ਵਕੀਲ ਹੀ ਮਾੜਾ ਹੋਵੇ, ਉਹ ਅਸੀਂ ਪੰਜਾਬ ਦੇ ਲੋਕਾਂ ਨੇ ਹੁਣ ਵਕੀਲ ਹੀ ਆਪਣਾ ਉਹ ਜਿਹਾ ਰੱਖਿਆ, ਅਸੀਂ ਉਹਦੇ 'ਚ ਹੁਣ ਕੀ ਕਰ ਸਕਦੇ ਹਾਂ? ਅਸੀਂ ਅਮਨ ਕਾਨੂੰਨ ਦੀ ਤਾਂ ਧੱਜੀਆਂ ਉੱਡੀਆਂ ਹੋਈਆਂ, ਲਾ ਐਂਡ ਆਰਡਰ the situation ਤਾਂ ਬਿਲਕੁਲ ਖਤਮ ਹੋ ਚੁੱਕੀ ਹੈ, ਲੇਕਿਨ ਮਾਫ ਕਰਨਾ, ਇਹਦੀ ਜ਼ਿੰਮੇਵਾਰ ਹੁਣ ਪੰਜਾਬ ਸਰਕਾਰ ਹੈ।
ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਲਗਾਤਾਰ ਭਾਜਪਾ ਦੀ ਜੇਕਰ ਗੱਲ ਕਰੀਏ ਤਾਂ ਆਪਣੀ ਪਾਰਟੀ ਨੂੰ ਹੋਰ ਲੰਮਾ ਚੌੜਾ ਤੇ ਵੱਡਾ ਬਣਾਉਣ ਦੇ ਮਕਸਦ ਦੇ ਨਾਲ ਹੁਣ ਅ, ਲੋਕਾਂ ਨੂੰ ਨਾਲ ਜੋੜਿਆ ਜਾ ਰਿਹਾ ਹੈ, ਮੈਂਬਰਸ਼ਿਪ ਬਣਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਆਨਲਾਈਨ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ ਗਈ ਹੈ। ਤੇ ਸਾਡੇ ਨਾਲ ਸੀਨੀਅਰ ਬੀਜੇਪੀ ਆਗੂ ਜਿਹੜੇ ਮੌਜੂਦ ਨੇ ਤੇ ਗੱਲਬਾਤ ਕਰ ਲਿਆ ਅਟਵਾਲ ਸਾਹਿਬ ਨਾਲ ਕਿ ਆਖਿਰਕਾਰ ਮਲੇਰਕੋਟਲਾ ਪੁੱਜੇ ਨੇ, ਨੌਜਵਾਨਾਂ ਨੂੰ ਸੰਬੋਧਿਤ ਕੀਤਾ ਤੇ ਅ, ਕੀ ਅ, ਵਿਚਾਰ ਰਹੇ ਨੇ ਤੇ ਕਿਵੇਂ ਨੌਜਵਾਨਾਂ ਨੂੰ ਆਪਣੀ ਇਸ ਬੀਜੇਪੀ ਪਾਰਟੀ ਦੇ ਨਾਲ ਜੋੜਨ ਦਾ ਸੰਕਲਪ ਲਿਆ। ਹਾਲਾਂਕਿ ਪਿਛਲੇ ਦਿਨੀ ਜੇਕਰ ਗੱਲ ਕਰੀਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸਰਦਾਰ ਨਰਿੰਦਰ ਮੋਦੀ ਜੀ ਵੱਲੋਂ ਵੀ ਅ, ਜਿਹੜਾ ਹੈਗਾ ਇਸ ਮੈਂਬਰਸ਼ਿਪ ਬਣਾਉਣ ਦੇ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਸੀ, ਜੋ ਕਿ ਪੰਜਾਬ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਦੇ ਨਾਲ ਕੀ ਚੱਲ ਰਹੀ ਹੈ। ਤੇ ਗੱਲਬਾਤ ਕਰ ਲੈਂਦੇ ਆ ਅਟਵਾਲ ਜੀ ਨਾਲ ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਅਟਵਾਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਧੰਨਵਾਦ ਜੀ, ਮਿਹਰਬਾਨੀ।
ਅਟਵਾਲ ਸਾਹਿਬ, ਅ, ਕਿਵੇਂ ਦੇਖਦੇ ਹੋ ਬੀਜੇਪੀ ਪਾਰਟੀ ਔਨ ਮੈਂਬਰਸ਼ਿਪ ਬਣਾ ਰਹੇ ਨੇ, ਜਿਵੇਂ ਤੁਸੀਂ ਟੋਲ ਫ੍ਰੀ ਨੰਬਰ ਜਾਰੀ ਕੀਤਾ? ਪਹਿਲਾਂ ਤਾਂ ਇਹ ਦੱਸੋ, ਨਵੇਂ ਨੌਜਵਾਨ ਜਾਂ ਨਵੇਂ ਲੋਕ ਕਿਵੇਂ ਪਾਰਟੀ ਦੇ ਨਾਲ ਜੁੜ ਰਹੇ ਨੇ?
ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਰੁਝਾਨ ਪਹਿਲੀ ਵਾਰ ਇਹ ਦੇ ਰਹੇ ਹੈ, ਕਿਉਂਕਿ ਅੱਗੇ ਹਮੇਸ਼ਾ ਭਾਰਤੀ ਜਨਤਾ ਪਾਰਟੀ ਨੂੰ ਇੱਕ ਸਹਿਯੋਗੀ ਪਾਰਟੀ ਦੇ ਤੌਰ ਤੇ ਪੰਜਾਬ 'ਚ ਵੇਖਿਆ ਜਾਂਦਾ ਸੀ, ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਦਾ ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਵੋਟਿੰਗ ਪੈਟਰਨ ਦਾ ਜਿਹੜਾ ਗ੍ਰਾਫ, ਜਿਹੜਾ ਪਿਛਲੇ ਸਮੇਂ ਤੁਸੀਂ ਲਗਾਤਾਰ ਵੇਖਿਆ ਹੋਣਾ ਕਿ ਛੇ ਪਰਸੈਂਟ ਤੋਂ ਅਸੀਂ ਕਿੱਥੇ ਅੱਜ ਪਹੁੰਚੇ ਆ, ਬਾਰਾਂ ਪਰਸੈਂਟ ਬਾਰਾਂ ਪੁਆਇੰਟ ਅੱਠ ਪ੍ਰਤੀਸ਼ਤ ਤੱਕ ਪਹੁੰਚੇ ਅਸੀਂ। ਇਹ ਪੰਜਾਬ ਦੇ ਵਿੱਚ ਲੋਕਾਂ ਦਾ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਉਤਸ਼ਾਹ ਜਿਹੜਾ ਹੈ, ਉਹ ਡੇ ਬਾਏ ਡੇ ਬਹੁਤ ਅੱਗੇ ਵਧ ਰਿਹਾ ਹੈ। ਔਰ ਇਹਦੇ ਵਿੱਚ ਸਾਡੇ ਨੌਜਵਾਨਾਂ ਦਾ ਔਰ ਖਾਸ ਕਰਕੇ ਸਾਡੀ ਜਿਹੜੀ ਨਵੀਂ ਪੀੜ੍ਹੀ ਜਿਹੜੀ ਆਉਣ ਵਾਲੀ ਜਿਹੜੀ ਅੱਗੇ ਹੈ, ਉਹਦਾ ਰੁਝਾਨ ਵੇਖਣ ਨੂੰ ਮਿਲਦਾ, ਕਿਉਂਕਿ ਉਹ ਕੰਸਟਰਕਟਿਵ ਅਪਰੋਚ ਰੱਖਦੀ ਹੈ ਔਰ ਉਹ ਚਾਹੁੰਦੇ ਆ ਕਿ ਅਸੀਂ ਆਪਣੇ ਦੇਸ਼, ਦੇਸ਼ ਦੀ ਰਾਜਨੀਤੀ, ਦੇਸ਼ ਦੇ ਲੋਕਾਂ ਨਾਲ ਜੁੜੀਏ, ਤਾਂ ਕਿ ਅਸੀਂ ਵੀ ਬਾਕੀ ਸੂਬਿਆਂ ਵਾਂਗੂ, ਜਿਵੇਂ ਬਾਕੀ ਦੇਸ਼ ਤਰੱਕੀ ਕਰ ਰਹੇ ਆ, ਬਾਕੀ ਸੂਬੇ ਤਰੱਕੀ ਕਰ ਰਹੇ ਆ, ਤਾਂ ਅਸੀਂ ਵੀ ਤਰੱਕੀ ਕਿਉਂ ਨਾ ਕਰੀਏ। ਇਸ ਕਰਕੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵਧੀਆ ਬਦਲ ਦੇ ਤੌਰ ਤੇ ਪੰਜਾਬ 'ਚ ਵੇਖਦੇ ਪਏ ਆ। ਇਸ ਕਰਕੇ ਹੀ ਲੋਕ ਜ਼ਿਆਦਾ ਬੀਜੇਪੀ ਨਾਲ ਜ਼ਿਆਦਾ ਜੁੜ ਰਹੇ ਆ।
ਅਟਵਾਲ ਸਾਹਿਬ, ਪਾਰਦਰਸ਼ੀ ਤਰੀਕੇ ਦੇ ਨਾਲ ਇਹ ਮੈਂਬਰਸ਼ਿਪ ਜਿਹੜੀ ਹੈਗੀ ਆ ਲਈ ਜਾਵੇ, ਇਸ ਨੂੰ ਲੈ ਕੇ ਕੋਈ ਮਿਸ ਕਾਲ ਦਾ ਜਿਹੜਾ ਹੈ ਪ੍ਰਤੀਦਾਨ ਹੈ ਜਾਂ ਕੀ ਕੀ ਪ੍ਰੋਸੈਸ ਕੀ ਹੈ?
ਨਹੀਂ, ਸਾਡਾ ਮਿਸਡ ਕਾਲ ਦਾ ਕੋਈ ਇਹਦੇ 'ਚ ਨਹੀਂ ਰੁਝਾਨ ਨਹੀਂ ਹੈ ਜੀ। ਸਾਡਾ ਤਾਂ ਬਕਾਇਦਾ ਤੁਸੀਂ ਜਦੋਂ ਕਾਲ ਕਰੋਗੇ, ਅਠਾਸੀ ਜ਼ੀਰੋ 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 ਦੋ ਦੋ ਚਾਰ ਤੇ ਜੋ ਡਾਇਲ ਕਰਾਂਗੇ, ਤਾਂ ਬਕਾਇਦਾ ਤੇ ਤੁਹਾਨੂੰ ਇੱਕ ਆਨਲਾਈਨ ਫਾਰਮ ਆ ਜਾਣਾ ਹੈ। ਆਨਲਾਈਨ ਫਾਰਮ ਦੇ ਉੱਪਰ ਆਪਾਂ ਉਹਨੂੰ ਜਦੋਂ ਭਰਾਂਗੇ, ਉਹਦੇ 'ਚ ਆਪਣਾ ਪੂਰਾ ਵੇਰਵਾ ਪਾਇਆ ਜਾਣਾ। ਵੇਰਵਾ ਪਾਉਣ ਤੋਂ ਬਾਅਦ ਹੀ ਅਸੀਂ ਕਲਿੱਕ ਕਰਾਂਗੇ ਤਾਂ ਸਾਡੀ ਮੈਂਬਰਸ਼ਿਪ ਕੰਪਲੀਟ ਹੋਣੀ ਹੈ। ਇਹ ਨਹੀਂ ਕਿ ਅਸੀਂ ਮਿਸਡ ਕਾਲ ਮਾਰਤੀ ਤੇ ਸਾਡੀ ਭਰਤੀ ਹੋ ਗਈ ਤੇ ਸਾਡਾ ਕੰਮ ਖਤਮ ਹੋ ਗਿਆ। ਇਹ ਡਿਜੀਟਲ ਆਨਲਾਈਨ ਜਿਹੜੀ ਮੈਂਬਰਸ਼ਿਪ ਕੀਤੀ ਜਾ ਰਹੀ ਹੈ, ਇਹ ਸੌ ਪ੍ਰਤੀਸ਼ਤ ਹੰਡਰਡ ਪਰਸੈਂਟ ਜੈਨੂਅਨ ਮੈਂਬਰਸ਼ਿਪ ਹੋਏਗੀ ਔਰ ਬਕਾਇਦਾ ਇਸੇ ਜੈਨੂਅਨ ਮੈਂਬਰਸ਼ਿਪ ਕਰਕੇ ਹੀ ਅਸੀਂ ਇਹ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਜੇ ਦੁਨੀਆ ਦੇ ਵਿੱਚ ਨੰਬਰ ਇੱਕ ਪਾਰਟੀ ਕਹਾਉਂਦੀ ਹੈ, ਕਿ ਸਭ ਤੋਂ ਵੱਡੀ ਮੈਂਬਰਸ਼ਿਪ ਇਹਨਾਂ ਦੀ ਹੈ, ਤਾਂ ਅਸੀਂ ਜਿੱਥੇ ਐਤਕੀ ਭਾਰਤ ਦੇ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਮੈਂਬਰਸ਼ਿਪ ਡਰਾਈਵ ਨੂੰ ਬਹੁਤ ਵਧੀਆ ਤਰੀਕੇ ਨਾਲ ਲੈਂਦੇ ਆ ਤੇ ਐਤਕੀ ਵੀ ਰੁਝਾਨ ਬਹੁਤ ਸੋਹਣਾ ਵੇਖਣ ਨੂੰ ਮਿਲ ਰਿਹਾ ਸਾਨੂੰ।
ਅਟਵਾਲ ਸਾਹਿਬ, ਪਿਛਲੇ ਟੀਚੇ ਦੀ ਗੱਲ ਕਰੀਏ, ਲੱਖਾਂ ਦੇ ਵਿੱਚ ਮੈਂਬਰਸ਼ਿਪ ਹੋਈ ਸੀ, ਤਾਂ ਹੁਣ ਜੇ ਆਪਾਂ ਟੀਚੇ ਦੀ ਗੱਲ ਕਰੀਏ ਖਾਸ ਕਰਕੇ ਪੰਜਾਬ ਦੀ, ਦੇਖੋ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦਾ ਕਿੱਥੋਂ ਤੱਕ ਦਾ ਟੀਚਾ ਅਨੁਮਾਨ ਜੇਕਰ ਲਗਾਇਆ ਜਾ ਸਕੇ ਤਾਂ ਕਿੱਥੇ ਤੱਕ ਦਾ ਟਾਰਗੇਟ ਜਿਹੜਾ ਹੈਗਾ ਆਪਾਂ ਵੇਖ ਰਹੇ ਹਾਂ?
ਪਿਛਲੇ ਸਮੇਂ 'ਚ ਸਾਡੀ ਜਿਹੜੀ ਭਰਤੀ ਸੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ, ਉਹ ਤਕਰੀਬਨ ਤੇਈ ਤੋਂ ਚੌਵੀ ਲੱਖ ਦੇ ਵਿੱਚ ਸੀ। ਲੇਕਿਨ ਵਿੱਚ ਇੱਕ ਐਸਾ ਸਮਾਂ ਆਇਆ, ਪਾਰਟੀ ਵੱਲੋਂ ਆਦੇਸ਼ ਆਇਆ, ਕੁਝ ਸਾਲ ਪਹਿਲਾਂ ਇੱਕ ਸਪੈਸ਼ਲ ਡਰਾਈਵ ਸਾਡੇ ਵੱਲੋਂ ਚਲਾਈ ਗਈ ਸੀ, ਪਿਛਲੇ ਇੱਕ ਦੋ ਸਾਲ ਪੁਰਾਣੀ ਗੱਲ ਹੈ, ਤਾਂ ਅਸੀਂ ਚੌਵੀ ਲੱਖ ਤੋਂ ਅਸੀਂ ਉਨੱਤੀ ਲੱਖ ਤੱਕ ਪਹੁੰਚੇ ਅਸੀਂ।
ਇਸ ਵੇਲੇ ਅਸੀਂ ਪੂਰੇ ਪੰਜਾਬ ਦੇ ਵਿੱਚ ਉਨੱਤੀ ਲੱਖ ਦੀ ਮੈਂਬਰਸ਼ਿਪ ਲੈ ਕੇ ਤੁਰੇ ਹਾਂ ਤੇ ਅੱਜ ਜਿਹੜੀ ਨਵੀਂ ਭਰਤੀ ਜਿਹੜੀ ਅਸੀਂ ਦੁਬਾਰਾ ਜਿਹੜੀ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਹੈ, ਜਿਹੜੀ ਜਿਹਦੀ ਅੱਜ ਲਾਂਚਿੰਗ ਹੋ ਰਹੀ ਹੈ, ਸਾਡਾ ਜਿਹੜਾ ਟੀਚਾ ਹੈ, ਸਾਡਾ ਅਨੁਮਾਨ ਹੈ ਕਿ ਅਸੀਂ ਐਤਕੀ ਪੰਜਾਹ ਲੱਖ ਤੋਂ ਕ੍ਰਾਸ ਕਰਾਂਗੇ। ਅਸੀਂ ਐਤਕੀ ਪੰਜਾਹ ਲੱਖ ਤੋਂ ਵੱਧ ਮੈਂਬਰਸ਼ਿਪ ਜਿਹੜੀ ਹੈ ਉਹ ਅਸੀਂ ਬੀਜੇਪੀ ਦੀ ਐਤਕੀ ਕਰਾਂਗੇ। ਅਸੀਂ
ਨੌਜਵਾਨਾਂ ਨੂੰ ਕੀ ਉਦੇਸ਼ ਦਿੱਤਾ ਜਾ ਰਿਹਾ ਪਾਰਟੀ ਪ੍ਰਤੀ, ਕੀ ਰਣਨੀਤੀ ਰਹੇਗੀ ਬੀਜੇਪੀ ਦੀ ਅਗਾਊਂ ਵਧੂ ਸੋਚ ਨੂੰ ਲੈ ਕੇ ਜਾਂ ਪੰਜਾਬ ਸੂਬੇ ਨੂੰ ਲੈ ਕੇ?
ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਦੇਸ਼ ਦੇ ਵਿੱਚ ਉਹਨਾਂ ਨੇ ਹਮੇਸ਼ਾ ਹੀ ਨਵੀਂ ਲੀਡਰਸ਼ਿਪ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਹੈ। ਨਵੀਂ ਲੀਡਰਸ਼ਿਪ ਦਾ ਮਤਲਬ ਇਹ ਹੈ ਕਿ ਰਵਾਇਤੀ ਲੀਡਰਸ਼ਿਪ ਤੋਂ ਇਲਾਵਾ ਨਾਲ ਦੀ ਨਾਲ ਪੈਰਲਲ ਲੀਡਰਸ਼ਿਪ ਹਮੇਸ਼ਾ ਖੜਾ ਕਰਦੀ ਰਹੀ ਹੈ। ਏਬੀਵੀਪੀ ਦੇ ਵਿੱਚੋਂ, ਯੁਵਾ ਮੋਰਚੇ ਦੇ ਵਿੱਚੋਂ ਉਹਨਾਂ ਨੇ ਨਵੇਂ-ਨਵੇਂ ਚਿਹਰੇ ਜਿਹੜੇ ਆ ਉਹ ਆਪ ਡਿਵੈਲਪ ਕੀਤੇ ਤੇ ਅੱਗੇ ਲੈ ਕੇ ਆਉਂਦੇ ਆ। ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਬੀਜੇਪੀ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਅੱਗੇ ਵੱਧਦੀ ਫੁੱਲਦੀ ਰਹੀ ਹੈ। ਦੇਸ਼ ਦੇ ਵਿੱਚ ਅੱਜ ਜਿੰਨੇ ਵੀ ਸਾਡੇ ਨਾਮਵਰ ਲੀਡਰਸ਼ਿਪ ਹੈ ਉਹ ਸਾਰੇ ਹੀ ਬੀਜੇਪੀ ਦੇ ਯੁਵਾ ਮੋਰਚੇ ਚੋਂ ਜਾਂ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਚੋਂ ਨਿਕਲ ਕੇ ਆਉਂਦੇ ਆ। ਇਸ ਕਰਕੇ ਨੌਜਵਾਨ ਜਿਹੜਾ ਹੈ ਉਹ ਸਭ ਤੋਂ ਵੱਧ ਇੰਟਰਸਟ ਜਿਹੜਾ ਹੈ ਉਹ ਆਪਣਾ ਬੀਜੇਪੀ ਵੱਲ ਹੀ ਵੇਖਦਾ। ਤੇ ਪੰਜਾਬ ਦਾ ਜਿਹੜਾ ਨੌਜਵਾਨ ਜਿਹੜਾ ਹੈ, ਮੇਰੀ ਆਪ ਦੀ ਨਿੱਜੀ ਸੋਚ ਹੈ, ਅਸੀਂ ਸਾਰੀਆਂ ਰਾਜਨੀਤਿਕ ਪਾਰਟੀ ਵੇਖ ਲਈਆਂ, ਅਸੀਂ ਖੇਤਰੀ ਪਾਰਟੀਆਂ ਵੀ ਵੇਖ ਲਈਆਂ ਤੇ ਅਸੀਂ ਬਾਹਰੋਂ ਆਈਆਂ ਪਾਰਟੀਆਂ ਵੀ ਵੇਖੀਆਂ, ਲੇਕਿਨ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਮੇਰੀ ਇੱਕ ਦਿਲੋਂ ਅਪੀਲ ਹੈ ਇੱਕ ਕਿ ਜਿੱਥੇ ਅਸੀਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਵੇਖਿਆ, ਮੈਂ ਵੀ ਕਿਸੇ ਰਾਜਨੀਤਿਕ ਪਾਰਟੀ 'ਚੋਂ ਕੰਮ ਕਰਕੇ ਨਿਕਲ ਕੇ ਆਇਆ, ਮੈਂ ਮੈਂ ਸਮਝਦਾ ਕਿ ਇੱਕ ਰਾਜਨੀਤਿਕ ਸੋਚ ਜਿਹੜੀ ਹੈ ਉਹ ਇੱਕ ਨੈਸ਼ਨਲ ਸੋਚ ਹੋਣੀ ਚਾਹੀਦੀ ਹੈ। ਆਪਣੇ ਸੂਬਿਆਂ ਦੇ ਵੱਧ ਅਧਿਕਾਰਾਂ ਤੇ ਕੰਮ ਕਰਦਿਆਂ ਹੋਇਆਂ, ਸੂਬਿਆਂ ਦੇ ਹੱਕਾਂ ਦੀ ਰਾਖੀ ਕਰਦਿਆਂ ਹੋਇਆਂ, ਸੂਬਿਆਂ ਦੇ ਲੋਕਾਂ ਦੀ ਨੁਮਾਇੰਦਗੀ ਕਰਦਿਆਂ ਹੋਇਆਂ, ਸੂਬੇ ਦੇ ਹਰ ਇਸ਼ੂ ਤੇ ਨਜ਼ਰ ਰੱਖ ਕੇ ਉਹਦਾ ਪਹਿਰਾ ਦੇ ਕੇ ਉਹਦਾ ਕੰਮ ਕਰਦਿਆਂ ਹੋਇਆਂ ਸਾਨੂੰ ਸਭ ਤੋਂ ਪਹਿਲਾਂ ਆਪਣੇ ਨੈਸ਼ਨਲਿਜ਼ਮ ਦੀ ਗੱਲ ਕਰਨੀ ਚਾਹੀਦੀ ਹੈ, ਆਪਣੇ ਰਾਸ਼ਟਰ ਦੀ ਗੱਲ ਕਰਨੀ ਚਾਹੀਦੀ ਹੈ। ਤੇ ਪੰਜਾਬੀਆਂ ਦਾ ਤਾਂ ਸਾਡਾ ਤਾਂ ਯੋਗਦਾਨ ਹੀ ਦੇਸ਼ ਨੂੰ ਸਮਰਪਿਤ ਰਿਹਾ। ਅੱਜ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਸਰਹੱਦਾਂ ਦੇ ਰਾਖੇ ਦੇ ਤੌਰ ਤੇ ਪੰਜਾਬੀ ਜਾਣੇ ਜਾਂਦੇ ਰਹੇ ਆ, ਦੇਸ਼ ਦੇ ਰਾਖੇ ਪੰਜਾਬੀ ਜਾਣੇ ਜਾਂਦੇ ਰਹੇ ਆ। ਤੇ ਜੇਕਰ ਦੇਸ਼ ਦੇ ਰਾਖੇ ਅਸੀਂ ਹੋਈਏ, ਦੇਸ਼ ਨੂੰ ਬਣਾਉਣ ਵਾਲੇ ਅਸੀਂ ਹੋਈਏ, ਤੇ ਦੇਸ਼ ਦਾ ਮਾਣ ਵੀ ਅਸੀਂ ਕਿਉਂ ਨਾ ਵਧਾਈਏ। ਸਾਨੂੰ ਦੇਸ਼ ਪਹਿਲਾਂ ਤੇ ਦੇਸ਼ ਦੇ ਪ੍ਰਤੀ ਸਾਡੇ ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਭਾਰਤੀ ਜਨਤਾ ਪਾਰਟੀ ਨਾਲ ਜੁੜ ਕੇ ਆਪਣੀ ਰਾਸ਼ਟਰੀਅਤਾ ਦੇ ਕੰਮ ਪਾਸੇ ਪਹਿਲਾਂ ਦੇਖਣਾ ਚਾਹੀਦਾ। ਇਹ ਮੇਰੀ ਆਪਦੀ ਸੋਚ ਹੈ।
ਜੇਕਰ ਸੂਬੇ ਪੱਖੀ ਤੁਸੀਂ ਕਹਿ ਰਹੇ ਹੋ ਵੀ ਹੋਣਾ ਚਾਹੀਦਾ, ਜਿਵੇਂ ਤੁਸੀਂ ਗੱਲਾਂ ਕਹੀਆਂ ਨੇ, ਤੇ ਜੇ ਆਪਾਂ ਗੱਲ ਕਰੀਏ ਕਿ ਫਿਰ ਜਿਹੜੇ ਸੂਬੇ ਦੇ ਮੁੱਖ ਮੰਤਰੀ ਬਾਰ-ਬਾਰ ਕੇਂਦਰ ਤੇ ਸਵਾਲ ਕਿਉਂ ਖੜੇ ਕਰਦੇ ਨੇ ਜੀ ਕਿ ਅੱਜ ਸਾਡਾ ਫੰਡ ਰੋਕ ਲਿਆ ਜਾਂ ਅੱਜ ਸਾਨੂੰ ਵਿਤਕਰਾ ਕੀਤਾ ਜਾ ਰਿਹਾ ਸੂਬੇ ਦੇ ਨਾਲ ਸਾਡਾ, ਇਹ ਚੀਜ਼ ਤੇ ਰੋਕ ਲਗਾ ਲਈ ਹੈ। ਫਿਰ ਅਜਿਹੇ ਸਵਾਲ ਅਟਵਾਲ ਸਾਹਿਬ ਕਿਉਂ ਖੜੇ ਕੀਤੇ ਜਾ ਰਹੇ ਨੇ?
ਜੇਕਰ ਐਦਾਂ ਦੀ ਸੋਚ ਭਾਰਤੀ ਜਨਤਾ ਪਾਰਟੀ ਦੀ ਜਾਂ ਐਨਡੀਏ ਦੀ ਸਰਕਾਰ ਦੀ ਜਾਂ ਸਾਡੇ ਦੇਸ਼ ਦੇ ਕਾਬਲ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦੀ ਹੁੰਦੀ, ਤਾਂ ਫਿਰ ਸੈਂਟਰ ਦੀ ਸਰਕਾਰ ਨੂੰ ਕੀ ਲੋੜ ਪਈ ਆ ਬਾਰ-ਬਾਰ ਚਿੱਠੀਆਂ ਲਿਖਣ ਦੀ ਕਿ ਭਾਈ ਤੁਸੀਂ ਆਪਦੇ ਪ੍ਰੋਜੈਕਟ ਜਿਹੜੇ ਅਸੀਂ ਤੁਹਾਨੂੰ ਦਿੱਤੇ ਹੋਏ ਐ, ਜਿਹੜੇ ਅਸੀਂ ਪੈਸੇ ਦਿੱਤੇ ਹੋਏ ਐ, ਜਿਹੜੇ ਅਸੀਂ ਤੁਹਾਨੂੰ ਕੰਮ ਦਿੱਤੇ ਹੋਏ ਐ, ਕਿਰਪਾ ਕਰਕੇ ਜਿਹੜੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ ਤੁਸੀਂ ਉਹਨੂੰ ਪੂਰਿਆ ਕਰੋ ਤਾਂ ਕਿ ਅਸੀਂ ਤੁਹਾਨੂੰ ਪੈਸਾ ਹੋਰ ਭੇਜੀਏ, ਪ੍ਰੋਜੈਕਟ ਹੋਰ ਦਈਏ। ਭਾਰਤ ਸਰਕਾਰ ਸੰਜੀਦਗੀ ਨਾਲ ਜੇ ਵੈਸਟ ਬੰਗਾਲ ਨਾਲ ਕੰਮ ਕਰ ਸਕਦੀ ਹੈ, ਜੇ ਹਿਮਾਚਲ ਨਾਲ ਕਰ ਸਕਦੀ ਹੈ ਕਾਂਗਰਸ ਦੀ ਸਰਕਾਰ ਨਾਲ, ਜੇ ਦਿੱਲੀ ਨਾਲ ਕਰ ਸਕਦੀ ਹੈ, ਤਾਂ ਪੰਜਾਬ ਨਾਲ ਉਹਨਾਂ ਨੂੰ ਕੀ ਬਿਮਾਰੀ ਹੋ ਸਕਦੀ ਹੈ? ਭਾਰਤੀ ਜਨਤਾ ਪਾਰਟੀ ਜਾਂ ਐਨਡੀਏ ਦੀ ਸਰਕਾਰ ਵੱਲੋਂ ਕਿਸੇ ਸੂਬੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਤੇ ਜੇ ਕਿਤੇ ਕੋਈ ਇੱਦਾਂ ਦੀ ਗੱਲ ਹੈ ਵੀ ਹੈ, ਮੇਰਾ ਖਿਆਲ ਹੈ ਭਗਵੰਤ ਮਾਨ ਜੀ ਟਾਈਮ ਬਾਅਦ ਚੋਂ ਕਿਸੇ ਤੋਂ ਮੰਗਦੇ ਹੈ, ਉਹਨਾਂ ਦੇ ਮੰਤਰੀ ਸਾਹਿਬਾਨ ਟਾਈਮ ਬਾਅਦ ਚੋਂ ਕਿਸੇ ਤੋਂ ਮੰਗਦੇ ਆ, ਉਸ ਤੋਂ ਪਹਿਲਾਂ ਟਾਈਮ ਦਿੰਦੇ ਆ, ਬੁਲਾਉਂਦੇ ਆ, ਇਹ ਜਾਣ ਉੱਥੇ ਗੱਲ ਕਰਨ, ਜੇ ਨਾ ਹੋਵੇ ਤਾਂ ਸਾਨੂੰ ਦੱਸਣ, ਅਸੀਂ ਨਾਲ ਚੱਲਾਂਗੇ ਅਸੀਂ ਉਹਨਾਂ।
ਹੂੰ ਕਿਸਾਨਾਂ ਦਾ ਵੀ ਬੜਾ ਚੰਡੀਗੜ੍ਹ ਬੈਠੇ ਆ ਜੀ, ਲੱਗਦਾ ਕਿ ਸੂਬਾ ਸਰਕਾਰ ਜਦ ਕੋਈ ਪ੍ਰਪੋਜ਼ਲ ਬਣਾਵੇ ਤਾਂ ਕੇਂਦਰ ਕੋਲ ਜਾਵੇ ਤਾਂ ਜੋ ਉਸ 'ਤੇ ਕੋਈ ਵਿਚਾਰ ਵਟਾਂਦਰਾ ਕੀਤੀ ਜਾਵੇ।
ਇਹ ਸੂਬੇ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਸ ਤਰੀਕੇ ਦੇ ਨਾਲ ਵਿਚੋਲਗਿਰੀ ਇਮਾਨਦਾਰੀ ਦੇ ਨਾਲ ਕਰੇ ਕਿ ਸੂਬੇ ਦੇ ਮਸਲੇ ਨੂੰ ਹੱਲ ਕਰਾਉਣ ਲਈ ਉਹ ਸਰਕਾਰ ਨਾਲ ਮਿਲ ਕੇ ਬੈਠ ਕੇ ਕੰਮ ਕਰੇ। ਦੇਖੋ, ਜੇਕਰ ਚੰਗਾ ਵਕੀਲ ਹੋਏਗਾ, ਕੰਮ ਤਾਂ ਤਾਂ ਕੇਸ ਤਾਂ ਤਾਂ ਹੀ ਲੜਿਆ ਜਾਂਦਾ, ਤੇ ਜੇ ਵਕੀਲ ਹੀ ਮਾੜਾ ਹੋਵੇ, ਉਹ ਅਸੀਂ ਪੰਜਾਬ ਦੇ ਲੋਕਾਂ ਨੇ ਹੁਣ ਵਕੀਲ ਹੀ ਆਪਣਾ ਉਹ ਜਿਹਾ ਰੱਖਿਆ, ਅਸੀਂ ਉਹਦੇ 'ਚ ਹੁਣ ਕੀ ਕਰ ਸਕਦੇ ਹਾਂ? ਅਸੀਂ ਉਹਦੇ 'ਚ
ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ, ਕਾਨੂੰਨ ਵਿਵਸਥਾ ਦੀ ਗੱਲ ਕਰੀਏ, ਕੱਲ੍ਹ ਫਿਰੋਜ਼ਪੁਰ ਤਿੰਨ ਕਤਲ ਹੋ ਜਾਂਦੇ ਸ਼ਰੇਆਮ ਗੋਲੀਆਂ ਮਾਰ ਕੇ, ਜਾਂ ਗੱਲ ਕਰੀਏ ਤਾਂ ਸਿੰਗਰਾਂ ਦੇ ਘਰਾਂ ਦੇ ਬਾਹਰ ਫਾਇਰਿੰਗ ਹੁੰਦੀ ਆ, ਕਾਨੂੰਨ ਵਿਵਸਥਾ ਨੂੰ ਲੈ ਕੇ ਕਿਵੇਂ ਦੇਖਦੀ ਆ ਬੀਜੇਪੀ?
ਸਾਡੇ ਰਾਹ ਜਾਂਦੇ ਕਿਸੇ ਬੀਬੀ ਦੀ ਚੇਨ ਲਾਹੀ ਜਾਂਦੀ ਹੈ, ਸਾਡਾ ਕੋਈ ਬਿਜ਼ਨਸਮੈਨ ਦੁਕਾਨਦਾਰ ਉਹ ਅੱਜ ਦੀ ਡੇਟ 'ਚ ਆਪਣੇ ਨੂੰ ਮਹਿਫੂਜ਼ ਨਹੀਂ ਸਮਝਦਾ ਕਿ ਸ਼ਾਮ ਨੂੰ ਮੈਂ ਘਰੇ ਪਹੁੰਚ ਜਾਵਾਂਗਾ। ਅਮਨ ਕਾਨੂੰਨ ਦੀ ਤਾਂ ਧੱਜੀਆਂ ਉੱਡੀਆਂ ਹੋਈਆਂ, ਲਾ ਐਂਡ ਆਰਡਰ the situation ਤਾਂ ਬਿਲਕੁਲ ਖਤਮ ਹੋ ਚੁੱਕੀ ਹੈ। ਲੇਕਿਨ ਮਾਫ ਕਰਨਾ, ਇਹਦੀ ਜ਼ਿੰਮੇਵਾਰ ਹੁਣ ਪੰਜਾਬ ਸਰਕਾਰ ਹੈ। ਸੈਂਟਰ ਵੱਲੋਂ ਜੋ ਕੋਈ ਸਹਿਯੋਗ ਚਾਹੀਦਾ, ਸੈਂਟਰ ਤਾਂ ਬਕਾਇਦਾ ਉਸ ਚੀਜ਼ ਤੇ ਸੰਜੀਦਗੀ ਨਾਲ ਖੜੀ ਹੈ, ਲੇਕਿਨ ਪੰਜਾਬ ਸਰਕਾਰ ਕਿੰਨਾ ਕੁ ਉਹਦੇ ਨਾਲ ਸੰਜੀਦਗੀ ਨਾਲ ਚੱਲਦੀ ਹੈ, ਇਹ ਤਾਂ ਉਹਦੇ ਤੇ ਮੁਨਹੱਸਰ ਕਰਦਾ ਨਾ। ਸਾਡੇ ਵੱਲੋਂ, ਸਾਡੀ ਸਰਕਾਰ ਵੱਲੋਂ ਜੇ ਕੋਈ ਕਮੀ ਹੈ ਤਾਂ ਦੱਸੋ। ਸਾਡੇ ਮਾਨਯੋਗ ਦੇਸ਼ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਵੱਲੋਂ ਸੂਬੇ ਦੇ ਨਾਲ ਬਕਾਇਦਾ ਰਾਬਤਾ ਰੱਖਿਆ ਜਾਂਦਾ ਹੈ। ਸਾਡੇ ਗਵਰਨਰ ਸਾਹਿਬ ਨੂੰ ਕੀ ਲੋੜ ਪੈਂਦੀ ਹੈ ਕਿ ਬਾਰਡਰ ਦੇ ਜ਼ਿਲ੍ਹਿਆਂ ਤੇ ਜਾ ਜਾ ਕੇ ਅਮਨ ਕਾਨੂੰਨ ਦੀ ਸਥਿਤੀ ਨੂੰ ਮੋਨੀਟਰ ਕਰਨ ਦਾ ਉਹਨਾਂ ਨੂੰ ਲੋੜ ਕਿਉਂ ਪੈਂਦੀ ਹੈ? ਕਿਉਂਕਿ ਜਦੋਂ ਸਥਿਤੀ ਕੰਟਰੋਲ ਹੀ ਨਹੀਂ ਹੋ ਰਹੀ ਤਾਂ ਫਿਰ ਦੇਖਣਾ ਤਾਂ ਜਾਣਾ ਪੈਂਦਾ ਹੀ ਹੈ ਫਿਰ।
ਹੂੰ ਅਟਵਾਲ ਸਾਹਿਬ, ਤਿਆਰੀ ਹੋ ਰਹੀ ਹੈ, ਮੈਂਬਰਸ਼ਿਪ ਭਰੀ ਜਾ ਰਹੀ ਹੈ, ਪਰ ਜ਼ਿਮਨੀ ਚੋਣ ਵੀ ਸਿਰ ਤੇ ਆ, ਜਲਦ ਅ, ਜਿਹੜਾ ਹੈਗਾ ਅਨਾਉਂਸ ਹੋਣ ਵਾਲਾ ਆ, ਕਿਵੇਂ ਦੇਖਦੇ ਹੋ ਜਿਮਨੀ ਚੋਣ ਨੂੰ ਲੈ ਕੇ? ਕੋਈ ਅ, ਉਹੀ ਕਹਿ ਰਹੇ ਨੇ ਕਿ ਪਾਰਟੀ ਦੇ ਰੁੱਸ ਰਸਈਏ ਵਾਲਾ ਕੰਮ ਤਾਂ ਨਹੀਂ ਹੋਣਾ? ਕਿਵੇਂ ਦੇਖਦੇ ਹੋ ਬੀਜੇਪੀ ਨੂੰ?
ਨਹੀਂ, ਸਾਡਾ ਬੀਜੇਪੀ ਚ ਰੁੱਸਣ ਰਸਾਣ ਵਾਲਾ ਕੋਈ ਐਸਾ ਟ੍ਰੈਂਡ ਹੀ ਹੈ ਨਹੀਂ ਜੀ ਕੋਈ। ਔਰ ਜਦੋਂ ਜਿਮਨੀ ਚੋਣਾਂ ਦਾ ਐਲਾਨ ਹੋਇਆ, ਅਸੀਂ ਬਕਾਇਦਾ ਪੂਰੀ ਦਲੇਰੀ ਨਾਲ ਤਕੜੇ ਹੋ ਕੇ ਇਲੈਕਸ਼ਨ ਲੜੀ ਦੀ ਹੈ। ਬਾਈ ਇਲੈਕਸ਼ਨ ਜਦੋਂ ਪਹਿਲਾਂ ਸੰਗਰੂਰ ਦੀ ਹੋਈ ਹੈ, ਉਦੋਂ ਵੀ ਲੜੀ ਹੈ ਅਸੀਂ। ਜਦੋਂ ਜਲੰਧਰ ਲੋਕ ਸਭਾ ਦੀ ਬਾਈ ਇਲੈਕਸ਼ਨ ਹੋਈ ਹੈ, ਉੱਥੋਂ ਮੈਂ ਬਤੌਰ ਉਮੀਦਵਾਰ ਬੀਜੇਪੀ ਦੇ ਪਹਿਲੀ ਵਾਰ ਲੜੀ ਹੈ। ਅਸੀਂ ਮੈਦਾਨ ਚੋਂ ਭੱਜਦੇ ਨਹੀਂ ਅਸੀਂ। ਲੋਕਾਂ ਦਾ ਫਤਵਾ ਕੀ ਆਂਦਾ ਹੈ, ਲੋਕਾਂ ਦੀ ਮਰਜ਼ੀ ਹੈ, ਲੇਕਿਨ ਅਸੀਂ ਲੋਕਾਂ ਦੀ ਕਚਹਿਰੀ 'ਚ ਜਾਣਾ, ਆਪਣਾ ਪੱਖ ਰੱਖਣਾ, ਆਪਣੀ ਗੱਲ ਰੱਖਣੀ। ਅਸੀਂ ਚੋਣ ਮੁਹਿੰਮ ਤੋਂ ਕਦੀ ਭੱਜਦੇ ਨਹੀਂ ਅਸੀਂ। ਜਦੋਂ ਚੋਣ ਆਏਗੀ, ਅਸੀਂ ਪੂਰੀ ਦਲੇਰੀ ਨਾਲ ਤਕੜੇ ਹੋ ਕੇ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ।
ਗਿੱਦੜਬਾਹਾ ਤੇ ਜਿਹੜੀ ਜਿਮਨੀ ਚੋਣ ਜਲਦੀ ਹੈ ਨਾ?
ਸਾਰੀਆਂ ਲੜਾਂਗੇ ਜੀ ਅਸੀਂ, ਸਾਰੀਆਂ ਚੋਣਾਂ ਲੜਾਂਗੇ ਅਸੀਂ। ਪੂਰੀ ਤਿਆਰੀ ਹੈ ਜੀ ਸਾਡੀ, ਸਾਡੇ ਵਰਕਰ, ਸਾਡੀ ਲੀਡਰਸ਼ਿਪ, ਅਸੀਂ ਪੂਰੇ ਤਿਆਰ ਬਰ ਤਿਆਰ ਬੈਠੇ ਹਾਂ। ਜਦੋਂ ਇਲੈਕਸ਼ਨ ਅਨਾਉਂਸ ਹੋਈ, ਅਸੀਂ ਬਕਾਇਦਾ ਵਧੀਆ ਤਰੀਕੇ ਨਾਲ ਆਪਣੇ ਨੂੰ ਲੜਾਂਗੇ ਅਸੀਂ।
ਬਿਲਕੁਲ ਜੀ, ਅ, ਜੇਕਰ ਗੱਲ ਕਰੀਏ ਤਾਂ ਬੀਜੇਪੀ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਆਪਣੇ ਪੈਰ ਪਸਾਰੇ ਜਾ ਰਹੇ ਨੇ, ਇਸ ਨੂੰ ਹੋਰ ਲੰਮਾ ਚੌੜਾ ਤੇ ਵੱਡਾ ਦਾਇਰਾ ਕੀਤਾ ਜਾ ਰਿਹਾ ਹੈ। ਤੇ ਜੇਕਰ ਗੱਲ ਕਰੀਏ ਤਾਂ ਭਰਤੀ ਦੀ, ਤਾਂ ਲਗਾਤਾਰ ਮੈਂਬਰਸ਼ਿਪ ਜਿਹੜੀ ਹੈਗੀ ਇਹਨਾਂ ਵੱਲੋਂ ਪਾਰਦਰਸ਼ੀ ਤਰੀਕੇ ਦੇ ਨਾਲ ਬਣਾਈ ਜਾ ਰਹੀ ਹੈ, ਜਿਸ ਕਰਕੇ ਖੁਦ ਮੋਨੀਟਰ ਕਰ ਰਹੇ ਨੇ ਇਹਨਾਂ ਦੇ ਵਿਸ਼ੇਸ਼ ਬੀਜੇਪੀ ਦੇ ਸੀਨੀਅਰ ਆਗੂ, ਤੇ ਜਿਸ ਕਰਕੇ ਜ਼ਿਲ੍ਹਾ ਜ਼ਿਲ੍ਹਾ ਜਿਹੜਾ ਅਭਿਆਨ ਚਲਾਈ ਜਾ ਰਹੀ ਹੈ ਤੇ ਰੋਜ਼ਾਨਾ ਸੈਂਕੜੇ ਦੀ ਗਿਣਤੀ ਦੇ ਵਿੱਚ ਨੌਜਵਾਨ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਪਾਰਟੀ ਦੇ ਨਾਲ ਜੁੜ ਰਹੇ ਨੇ। ਆਨਲਾਈਨ ਇਹਨਾਂ ਵੱਲੋਂ ਸਾਰਾ ਫਾਰਮੈਟ ਤਿਆਰ ਕੀਤਾ ਗਿਆ ਹੈ, ਜਿਸ ਤੇ ਤੁਸੀਂ ਆਪ ਜਾ ਕੇ ਖੁਦ ਉਸ 'ਤੇ ਆਪਦਾ ਨਾਮ ਦਰਜ ਕਰ ਸਕਦੇ ਹੋ, ਫੋਟੋ ਦੇ ਨਾਲ ਤਸਦੀਕ ਕਰ ਸਕਦੇ ਹੋ ਤੇ ਤੁਹਾਨੂੰ ਬਕਾਇਦਾ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਵੀ ਬਕਾਇਦਾ ਹਾਸਲ ਹੁੰਦਾ, ਜਿਸ ਤੋਂ ਬਾਅਦ ਇਹ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਦੇਖਦੇ ਹਾਂ ਕਿ ਇਹ ਜਿਹੜਾ ਬੀਜੇਪੀ ਦਾ ਦਾਇਰਾ ਆ, ਹੋਰ ਕਿੱਥੇ ਤੱਕ ਵੱਧਦਾ ਆ, ਕਿੰਨੀ ਕੁ ਗਿਣਤੀ ਦੇ ਵਿੱਚ ਲੋਕ ਬੀਜੇਪੀ ਦੇ ਨਾਲ ਜੁੜਦੇ ਨੇ ਤੇ ਕਿੱਡੀ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਜਿਹੜੀ ਪੰਜਾਬ ਦੇ ਵਿੱਚ ਉਹ ਭਾਜਪਾ ਬੀਜੇਪੀ ਆਉਂਦੀ ਆ, ਇਹ ਦੇਖਣ ਵਾਲੀ ਗੱਲ ਹੋਏਗੀ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।
मायूस न हो, इरादा ना बदल।
दुआ भी तकदीर बदल सकती है। गुरु किए को कोई काटे, उसे मुंह मांगा इनाम।
हम कहते नहीं, करके दिखाते हैं, जैसे किया कराया।
खिलाया पिलाया।
घर में खून के छींटे आना, बीमारी में दवा का ना लगना, ऊपरी असर, ग्रह कलेश, सौतन व दुश्मन से छुटकारा।
सास बहू में झगड़ा होना, प्यार में चोट खाए प्रेमी प्रेमिका, एक बार अवश्य मिले। स्पेशलिस्ट वशीकरण व मुटकरने जैसी समस्या का समाधान।
कारोबार में बाधा आना, विदेश यात्रा में रुकावट, कोर्ट कचहरी, किसी का बेटा, किसी की बहू, किसी की बेटी किसी के वश में हो।
एक बार संपर्क जरूर करें, सभी समस्याओं का हंड्रेड परसेंट गारंटी समाधान।
अभी संपर्क करें गुरु कबीर खान जी, मोबाइल नंबर अठानवे सात सौ छियासी अड़तालीस एक सौ तेईस।